ਨਾਮ ਆਪਣਾ ਮੇਰਾ ਨਾਮ ਬਲੀ ਕੁਵਾਰ ਬੱਗਾ ਸੂਟਸਾਪ ਮੇਰੀ ਦਵਾਈ ਦੀ ਦੁਕਾਨ ਹੈ ਮੇਰੀ ਤੇ ਸਾਡੇ ਇਥੇ ਹਾਲਾਤ ਇੰਨੇ ਕੋ ਮਾਰੇ ਹੋ ਗਏ ਨੇ ਕਿ ਸਾਨੂੰ ਦੁਕਾਨਾਂ ਬੰਦ ਕਰਕੇ ਘਰ ਬੈਣਾ ਪੈਣਾ ਉਹਦਾ ਕਾਰਨ ਕੀ ਸਾਡੇ ਕੋਲ ਕਾਰਨ ਦੇਖੋ ਪਾਣੀ ਛੱਪੜ ਜਿਹਾ ਤੁਸੀਂ ਤੁਹਾਨੂੰ ਆਪਾਂ ਕਹਾਂਗੇ ਸਾਡੇ ਦੁਕਾਨ ਤੇ ਆਓ ਵੀ ਫਾਇਦਾ ਲਾਓ ਵੀ ਲਾਓ ਪਰ ਮੱਖੀ ਮੱਛਰ ਇੰਨਾ ਇੱਥੇ ਪਾਣੀ ਪੜ ਕੇ ਆਉਗੇ ਨਹੀਂ ਇਸ ਚੀਜ਼ ਦੀ ਦੁਕਾਨ ਹੈ ਤੁਹਾਡੀ ਜਿਹੜੀ ਸੂਟਸਾਪ ਹੈ ਜੀ ਠੀਕ ਹੈ ਤੁਹਾਨੂੰ ਪਿੰਡ ਦਾ ਸਾਰਾ ਬਚਲਾ ਗਿਆ ਤੁਹਾਡਾ ਕੰਮ ਕਰਦਾ ਫਰਕ ਪੈ ਗਿਆ ਬਹੁਤ ਫਰਕ ਪੈ ਗਿਆ ਜੀ ਬਹੁਤ ਕੰਮ ਕਰਦਾ ਠੀਕ ਜਿਹੜੇ ਸ਼ਾਮ ਤੇ ਬਸ ਵਿਲੇ ਬੈਠੇ ਰਹਿੰਦੇ ਸ਼ਾਮ ਤੇ 10 15 ਮਿੰਟ ਕੰਮ ਆਉਂਦਾ ਦਾ ਤੇ ਸਾਡੇ ਕਾਹ ਕਰਦੇ ਨਹੀਂ ਅਗਾ ਪਾਣੀ ਕੰਤੇ ਪਾਣੀ ਦਾ ਹਰ ਕਾ ਪਰੇ ਦੀ ਲੰਕੇ ਜਾ ਰਿਹਾ ਦੂਜੀ ਦੁਕਾਨੇ ਜਾ ਰਿਹਾ ਇਹ ਵੈਸਟ ਏਰੀਆ ਵਾ ਹੁਣ ਇੱਥੇ ਕੈਬਨਟ ਮੰਤਰੀ ਮਹਿੰਦਰ ਭਗਤ ਜੀ ਬਣੇ ਤੁਸੀਂ ਉਹਨਾਂ ਕੇ ਕੋਈ ਆਏ ਸੀ ਜਿਸ ਦਿਨ ਇੱਥੇ ਆਏ ਨਾ ਬਣਾਇਆ ਮਹਿੰਦਰ ਭਗਤ ਜੀ ਜੂਸਾ ਨਹੀਂ ਪਿਆ ਇਹ ਮੁਰਚਾ ਬੇਸ ਦੇ ਨਾਲ ਬੈਠ ਗਿਆ ਹੁਣ ਇੱਕ ਦੋ ਦਿਨ ਹੋ ਗਏ ਪਾਣੀ ਸੁੱਕਾ ਗਿਆ ਠੀਕ ਹੈ ਜੀ ਤੇ ਬਾਕੀ ਚਲੋ ਇਹ ਮਾਰਾ ਦਾ ਹਲਕਾਰ ਨਾ ਹਾਲ ਹੋ ਗਿਆ ਐਦਾਂ ਦਿੱਕੋ ਕੀ ਹਾਲ ਹੈ ਬਰਤ ਸਹੀ ਗੱਲ ਹੈ ਕਿ ਰਹਿਣ ਤੇ ਜੋਗ ਨਹੀਂ ਐਸੇ ਬੰਦਾ ਕੋਈ ਇਲਾਜ ਨਾਲ ਤੇ ਕੋਈ ਡਾਕਟਰ ਕੋਈ ਕਰਾਇਦਾ ਨਹੀਂ ਹੁੰਦਾ ਘੱਟੇ ਪਰ ਐਸੇ ਨਹੀਂ ਹੁੰਦਾ ਆਪਣੇ ਸਕੂਲ ਦੇ ਬੱਚੇ ਵੀ ਸਕੂਲ ਦੇ ਬੱਚੇ ਨਹੀਂ ਪਾ ਰਹੇ ਆਪਣੇ ਬੰਦੇ ਨਹੀਂ ਪਾ ਰਹੇ ਸਣੀ ਜੰਗਲੀ ਫੈਲਦੀ ਰਹੀ ਮਲੇਰੀਆ ਕਰਕੇ ਹਾਂ ਜੀ ਜੰਗਲੀ ਫੈਲਦੀ ਆਪਣੇ ਬੱਚਿਆਂ ਨੂੰ ਕਦੇ ਹੀ ਕਿਤੇ ਬੱਚਿਆਂ ਨੂੰ ਨਾਲੋਂ ਛੱਡਣਾ ਨਹੀਂ ਦਿੰਦਾ ਨਾਲ ਜ ਨਹੀਂ ਆਣਾ ਬੰਦਾ ਤੁੰਗੀ ਕਿੱਥੇ ਪਾਰੇ ਜੋ ਹਸਰਾ ਹੋ ਹੁੰਦਾ ਇਸ ਵਾਰ ਤੇ ਸਾਡੀ ਪ੍ਰਸ਼ਾਸਨ ਕੋਲ ਬੇਨਤੀ ਹੈ ਕਿ ਸਾਨੂੰ ਦਾ ਮਤਾ ਹਰਕਾ ਕੀ ਨਾਮ ਆਪਣਾ ਭਾਈ ਮੇਰਾ ਨਾਮ ਹਰਮਿੰਦਰ ਚੰਗਿਆ ਜੀ ਕਿਹੜਾ ਏਰੀਆ ਕਿਹੜਾ ਹੈ ਕਿਨਾਂ ਨੰਬਰ ਵਾਰਡ ਹੈ ਵਾਰਡ ਨੰਬਰ ਵੀ ਕੋਈ ਨਹੀਂ ਪਤਾ ਹੈਗਾ ਪਰ ਕਿੰਨੇ ਕਿ ਚਿਰ ਤੋਂ ਇਹ ਸਮੱਸਿਆ ਆ ਰਹੀ ਸੀ ਵਿਰੇਜ ਜੀ ਭਾਈ 4 ਮਹੀਨੇ ਤੁਸੀਂ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਸਰ ਪਾਸੇ ਦੇਖੋ ਅਸਾਂ ਮੈਂ ਦੱਸਾਂ ਕਿ ਲੋਕਾਂ ਦਾ ਕੁਆਇਟਾ ਕਿਤੇ ਨਹੀਂ ਨਾ ਠੀਕ ਹੈ ਜੀ ਪੂਰੀ ਮਾਰਕੀਟ ਕੱਟੀ ਹੋ ਕੇ ਗਈ ਸੀ ਆਪਾਂ ਜਿਹੜਾ ਆਪਾਂ ਐਪਲੀਕੇਸ਼ਨ ਅਫਰਡ ਕੀਤੀ ਹੈ ਜੀ ਉਹ ਭਗਵੰਤ ਪਾਣਜੀ ਨੂੰ ਕੀਤੀ ਹੈ 3 ਮਹੀਨੇ ਹੋ ਗਏ ਆ ਹੈੱਡ ਆਫਿਸ ਕਾਰਪੋਰੇਸ਼ਨ ਚੰਡੀਗੜ੍ਹਾ ਪਾ ਉੱਥੇ ਵੀ ਕੀਤੀ ਆ ਹੈੱਡ ਆਫਿਸ ਜਿਹੜਾ ਆਪਣਾ ਹੈਲਥ ਆਰਗੇਨਾਈਜੇਸ਼ਨ ਦਾ ਉੱਥੇ ਵੀ ਕੀਤੀ ਆ ਕੋਈ ਰਿਪਲਾਈ ਨਹੀਂ ਆਇਆ ਈਮੇਲ ਦੇ ਉੱਤੇ ਕੋਈ ਰਿਪਲਾਈ ਨਹੀਂ ਆਇਆ ਉਸ ਤੋਂ ਬਾਅਦ ਆਪਾਂ ਕਾਰਪੋਰੇਸ਼ਨ ਦੇ ਵਿੱਚ ਗਏ ਸੀਗੇ ਬੀਜੀ ਸਰਕਾਰ ਤੋਂ ਸਾਡੇ ਨਾਲ ਗਏ ਸੀਗੇ ਕਮਿਸ਼ਨਰ ਦੇ ਜਿਹੜੇ ਲਿਕੇ ਆ ਪਰੇ ਦਫ਼ਤਰ ਉਹ ਕਹਿੰਦੇ ਹਾਂ ਜੀ ਅਸੀਂ ਇਸੇ ਮਸਲੇ ਦੇ ਹਾਲਾਤੇ ਲੱਗੇ ਹੋਏ ਆ ਤੇ ਅਸੀਂ ਕਰ ਦੇਣਾ ਆ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ। ਆਹ ਬੜੀ ਨੂੰ ਭਰੇ ਹੋਏ ਕਟੋ-ਕਟ ਦੀਆਂ ਮੇਰੇ ਹਿਸਾਬ ਨਾਲ ਮਹੀਨੇ ਤੋਂ ਉੱਪਰ ਚੱਲਿਆ। ਇਹ ਸਿੱਕੀ ਨਹੀਂ ਗਈ। ਹਰ ਵਾਰੀ ਸਾਫ਼ ਕਰਕੇ ਜਾਂਦੇ ਆਂ, ਸਾਫ਼ ਕਰਕੇ ਜਾਂਦੇ ਉਸ ਤੋਂ ਬਾਅਦ ਰਾਤ ਨੂੰ ਫੇਰ ਭਰੀ ਹੁੰਦੀ ਆ। ਉਹਦੇ ਦੇਖ ਲਗਦੇ ਆਂ ਅੰਦਰ ਕਾਈ ਜੰਮੀ ਹੋਈ ਆ, ਹਰੀਆਦੀ ਪਣੀ ਹੋਈ ਆ ਤੇ ਮੱਛਰ ਇੱਥੇ ਇੰਨਾ ਆ ਨਾ ਜਿਹੜੇ ਘਰ ਰਹਿੰਦੇ ਇੱਥੇ ਲੱਗੇ ਜਿਹੜੇ ਨਿਆਣਿਆਂ ਦੇ ਪੈਰ ਸੁੱਜਣ ਲੱਗ ਪਏ ਆ। ਉਹਦੇ ਵਿੱਚ ਪਾਣੀ ਭਰਨ ਲੱਪਿਆ ਵਾ ਪੈਰਾਂ ਦੇ ਵਿੱਚ ਜਿਹੜੇ ਹੁਣ ਹੁੰਦੀ ਆ। ਤੁਸੀਂ ਇਹ ਹਾਲਾਤ ਪਾਣ ਦਿੱਤੇ ਹੋਏ ਆ ਤੇ ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ। ਠੀਕ ਹੈ ਜੀ ਇਹ ਮੇਨ ਰੋਡ ਰਾਜਨੇਰ ਰਾਜ ਨੇ ਵਰਦਾ ਉਹਨਾਂ ਨੂੰ ਇਹ ਸ਼ਰਮ ਨਹੀਂ ਕੀ ਮੇਨ ਰੋਡ ਰਾਜਨੇਰ ਤੋਂ ਜਿਹੜਾ ਜਿਹੜਾ ਕਿੜਾ ਵੀ ਵੜਦਾ ਨਾ ਹੁਣ ਉਹਨੇ ਮੇਰੇ ਘਰੇ ਕਿਸੇ ਨੇ ਆਉਣਾ ਸੀਗਾ ਮੈਂ ਉਹਨਾਂ ਨੂੰ ਪਤਾ ਕੀ ਦੱਸਿਆ ਰਾਜਨੇਰ ਤੁਸੀਂ ਜਦੋਂ ਐਂਟਰ ਕਰੋਗੇ ਨਾ ਜਿੱਥੇ ਪਾਣੀ ਖੜਾ ਹੈ ਉੱਥੇ ਲੱਗੇ ਜੀ ਸਾਡਾ ਘਰ ਆ ਹਿੰਟ ਦਿੱਤਾ ਹਿੰਟ ਦਿੱਤਾ ਜੀ ਸਾਡਾ ਹੁਣ ਹਿੰਟ ਸਾਡਾ ਇਹ ਹੋ ਚੁੱਕਾ ਹੈ ਕਿ ਜਿੱਥੇ ਪਾਣੀ ਖੜਦਾ ਹੈ ਇਹ ਹਾਲਾਤ ਹੈ ਜੀ ਬੇਸ਼ਰਮ ਬਣੇ ਹੋਏ ਆ ਬਿਲਕੁਲ ਵੀ ਕੋਈ ਵੀ ਉਹਨਾਂ ਕੋਲ ਕਰਵਾਈ ਜੀ ਕਾਰਪੋਰੇਸ਼ਨ ਵਾਲੇ ਆਉਂਦੇ ਆ ਹਰ ਵਾਰੀ ਉਹ ਇੱਥੇ ਮਾਰ ਕੇ ਜਾਂਦੇ ਆਂ ਪਤਾ ਨਹੀਂ ਕੀ ਮਸ਼ੀਨ ਮਛੂਣ ਲਾ ਕੇ ਜਾਂਦੇ ਆਂ ਪਤਾ ਨਹੀਂ ਕਿਹੜੀ ਮਸ਼ੀਨ ਲਾਉਂਦੇ ਆ ਇੱਕ ਮੇਰੀ ਇੱਕ ਕੰਪਲੇਨਟ ਇੱਕ ਢੱਕਣ ਤੇ ਉਹ ਘੱਟ ਵੱੜਦੀ ਨਾ 8-9 ਵਾਰੀ ਆ ਚੁੱਕੇ ਹੋਏ ਆ ਯਾਰ ਤੁਸੀਂ ਇੰਨੀ ਲੇਬਰ ਇੰਨਾ ਪੈਸਾ ਇੱਕ ਢੱਕਣ ਤੇ ਵੇਸਟ ਕਰਨ ਲਈ ਉਹ ਹੀ ਤੁਸੀਂ ਪੱਕਾ ਹੱਲ ਲਗਾੜੋ ਇੱਕੋ ਵਾਰੀ ਜੇ ਆਪਾਂ ਸੋਚੀਏ ਤੁਸੀਂ ਇੱਕ ਢੱਕਣ ਤੇ 9-10 ਵਾਰੀ ਆ ਚੁੱਕੇ ਹੋਏ ਆ ਤੁਸੀਂ ਕਿੰਨਾ ਪੈਸਾ ਤੇ ਕਿੰਨੀ ਲੇਬਰ ਵੇਸਟ ਕੀਤੀ ਆ ਕਿੰਨਾ ਟਾਈਮ ਵੇਸਟ ਕੀਤਾ ਉਸ ਚੀਜ਼ ਦੇ ਉੱਤੇ ਉਸਦੀ ਨੂੰ ਕੈਲਕੂਲੇਸ਼ਨ ਕੀਤਾ ਜਾਵੇ ਤੁਸੀਂ ਪੱਕਾ ਹੱਲ ਕੀਤਾ ਹੁੰਦਾ ਪੂਰੇ ਟੱਕਣਾਂ ਦੇ ਹਿਸਾਬ ਨਾਲ ਤੁਹਾਡੀ ਸਾਰੀ ਪ੍ਰੋਬਲਮ ਖਤਮ ਹੋ ਜਾਂਦੀ ਸੀ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਦੀ ਨਨ ਲਾਇਕੀ ਹੈ ਕਿ ਕਾਰਪੋਰੇਸ਼ਨ ਦੀ ਨਨ ਲਾਇਕੀ ਹੈ ਜੀ ਤੁਸੀਂ ਲਾ ਲੋ ਸਾਹਿਬ ਮੈਨੂੰ ਇੱਕ ਵਾਰੀ ਮੈਨੂੰ ਕਾਰਪੋਰੇਸ਼ਨ ਦੇ ਬੰਦੇ ਕਹਿੰਦੇ ਕਿ ਜੇ ਅਸੀਂ ਹੈ ਨਾ ਇੱਥੇ ਪੱਟ ਪੱਟੀਆਂ ਕਰਕੇ ਵੱਡੇ ਸੀਵਰੇਜ ਪਾਸ ਤੇ ਜੇ ਪੱਟ ਪੱਟੀਆਂ ਕਰਕੇ ਅਸੀਂ ਵੱਡੇ ਸੀਵਰੇਜ ਪਾਸ ਤੇ ਨਾ ਤੁਸੀਂ ਹੈ ਨਾ ਮਤਲਬ ਤੁਸੀਂ ਉੱਥੇ ਵੇਚਣਾ ਹੈ ਤੁਸੀਂ ਖਰਾਸ ਨਹੀਂ ਇੱਥੇ ਜਾਉਂਗੇ ਮਦਮ ਜਨਾਬ ਇਹ ਜਿਹੜਾ ਮੱਲਾ ਬਣਿਆ ਆ 525 30 ਸਾਲ ਪਹਿਲਾਂ ਬਣਿਆ ਉਹ ਸੀਵੇਲੇ ਹੁਣ ਹੁਣ ਟਕੋ ਘੜ ਦੀ 13 14 ਫੁੱਟ ਥੱਲੇ ਗਿਆ ਹੋਇਆ ਤੁਸੀਂ ਪਹਿਲਾਂ 13 14 ਫੁੱਟ ਖੱਡਾ ਕੱਢੋਗੇ ਤੇ ਫੇਰ ਸੀਵੇਲੇ ਪਾਓਗੇ ਤੁਸੀਂ ਉਹਦੇ ਉੱਤੇ ਪਾਓ ਤੇ ਐਂਡ ਤੇ ਜੁਆਇੰਟ ਕਰ ਦੋ ਹੂੰ ਠੀਕ ਹੈ ਨਾ ਜੀ ਇੱਕ ਯਾਰ ਸੈਂਸ ਵਾਲੀ ਗੱਲ ਕਰੋ ਨਾ ਤੁਸੀਂ ਇਤਾਰੀ ਗੱਲ ਨਾ ਕਰੋ ਕਿ ਜਿਹੜੀ ਸਮਝ ਨਾ ਲੱਗੀ ਹੈ ਨਾ ਦੇਖ ਤੁਸੀਂ ਨਾ ਬਣਾਓ ਠੀਕ ਆਪਾਂ ਨੂੰ ਕੰਮ ਦੇਖੋ ਅਸੀਂ ਹੁਣ ਤੁਸੀਂ ਇੱਥੇ ਆਉਂਦੇ ਆ ਇਹ ਮੱਲਾ ਆ ਇੱਕ ਆ ਮੱਲਾ ਰਹਿਣ ਜੋਗਾ ਹੈਗਾ ਮੈਨੂੰ ਲੈ ਕਹਿੰਦਾ ਜੀ ਮੈਂ ਕਿਰਾਏ ਦੇ ਘਰ ਲੈ ਕੇ ਦੇਣਾ ਉਹਨਾਂ ਦੇ ਕੋਈ ਵੀ ਅਫਸਰ ਆ ਗਏ ਇਸ ਘਰ ਦੇ ਵਿੱਚ ਮੈਂ ਕਿਰਾਇਆ ਦੂ ਰੱਖੇ ਇਸੀ ਰੂਮ ਦਊਗਾ ਮੈਨੂੰ ਇੱਥੇ ਰਹਿ ਕੇ ਦਿਖਾ ਦਿਓ ਠੀਕ